ਆਦਮੀ ਨੇ ਸੁਰ ਮਿਲਾਉਣੀ ਹੈ ਪਰਮੇਸ਼ਰ ਨਾਲ, ਪਤਨੀ ਨੇ ਮਿਲਾਉਣੀ ਹੈ ਪਤੀ ਨਾਲ, ਦੋਹਾਂ ਦੀ ਸੁਰ ਮਿਲ ਗਈ ਪਰਮੇਸ਼ਰ ਨਾਲ, ਮਿਲੂ ਦਾ ਪਰਮੇਸ਼ਰ ਨਾਲ। ਆਦਮੀ ਜੇ ਗੁਰਮੁਖ ਹੈ, ਉਹਦੀ ਸੁਰ ਆਪਣੀ ਹੈ ਨਹੀਂ। ਆਦਮੀ ਦੀ ਆਪਣੀ ਸੁਰ ਕਿਹੜੀ ਹੈ? ਆਪਣੀ ਤਾਂ ਰਹੀ ਨਾ, ਸੁਰ ਤਾਂ ਉਹਦੇ ਕੋਲ ਪਰਮੇਸ਼ਰ ਦੀ ਹੈ। ਜਿਹੜੇ ਕਹਿੰਦੇ ਨੇ ਦੋਹੇ ਬਰਾਬਰ ਨੇ, ਉਹਦੀ ਮੰਨੋ ਉਹਦੀ ਮੰਨੋ, Sikhi ਤੋਂ ਖਿਲਾਫ ਪ੍ਰਚਾਰ ਕਰਦੇ ਨੇ। ਉਹ ਤਾਂ Sikhi ਤੋਂ ਖਿਲਾਫ ਹੈ। ਉਹ ਤਾਂ ਦੋਹੇ ਆਪਣੀ ਮਰਜ਼ੀ ਨੂੰ ਕਹਿੰਦੇ ਨੇ, ਤੂੰ ਵੀ ਮਰਜ਼ੀ ਕਰ, ਉਹਦੀ ਵੀ ਮਰਜ਼ੀ ਕਰ। ਇਹ ਤਲਵਾਰਾਂ ਕਿਉਂ ਚੱਲਦੀਆਂ ਨੇ ਤਲਾਕ ਦੀਆਂ ਖਿੱਚੀਆਂ ਹੋਈਆਂ ਲੋਕਾਂ ਦੀਆਂ ਘਰਾਂ 'ਚ? ਮਰਜ਼ੀ ਛੱਡਣ ਨੂੰ ਨਹੀਂ ਕਹਿੰਦੇ ਵਿਦਵਾਨ। ਆਦਮੀ ਦੀ ਸਮਝ ਹੈ, ਆਦਮੀ ਨੇ ਆਪਣੀ ਮਰਜ਼ੀ ਛੱਡ ਕੇ ਗੁਰ ਕੀ ਮੱਤ ਲੈਣੀ ਹੈ। ਇਸਤਰੀ ਨੂੰ ਲੋੜ ਨਹੀਂ ਕਿਤੇ ਜਾਣ ਦੀ, ਸੁਣਨ ਦੀ। ਉਹਨੇ ਗੁਰ ਕੀ ਮੱਤ ਅਨੁਸਾਰ, ਆਦਮੀ ਦੇ ਅਨੁਸਾਰ ਚੱਲਣਾ, ਗੁਰ ਕੀ ਮੱਤ ਅਨੁਸਾਰ ਹੀ ਚੱਲਣਾ। ਆਦਮੀ ਨੇ ਸਾਰੀਆਂ ਪਾਬੰਦੀਆਂ ਆਪੇ ਆ ਜਾਣਗੀਆਂ। ਉਸ ਆਦਮੀ ਨੂੰ ਕਹਿਣ ਦੀ ਲੋੜ ਹੀ ਨਹੀਂ ਤੂੰ ਇਨਸਾਫ ਕਰ। ਉਹ ਆਦਮੀ ਗਲਤ ਕੰਮ ਕਰ ਹੀ ਨਹੀਂ ਸਕਦਾ, ਗਲਤ ਸੋਚ ਹੀ ਨਹੀਂ ਸਕਦਾ, ਬੇਇਨਸਾਫੀ ਕਰ ਹੀ ਨਹੀਂ ਸਕਦਾ, ਜ਼ੁਲਮ ਕਰ ਹੀ ਨਹੀਂ ਸਕਦਾ। ਉਹ ਤਾਂ ਬੰਨਿਆ ਹੋਇਆ। ਇਹ ਹੈ Sikhi. ਇਹਨਾਂ ਨੂੰ ਕੀ ਪਤਾ ਹੈ? ਜਿਹੜੇ ਸਿੱਖ ਤੁਰੇ ਫਿਰਦੇ ਨੇ, ਕਹਿੰਦੇ ਨੇ ਬਰਾਬਰ ਨੇ ਦੋਏ, ਉਹ ਨੇ ਫਲਾਣਾ ਨੇ, ਝਗੜੇ ਪਾ ਦੇਣਗੇ ਘਰ ਘਰ ਚ। ਯੂਰਪ ਜਾ ਕੇ ਦੇਖ ਲਓ ਕੀ ਹਾਲ ਹੈ। ਇਹ ਤੋਂ ਵਧੀਆ ਤਰੀਕਾ ਸਾਰੇ ਸੰਸਾਰ 'ਚ ਕੋਈ ਨਹੀਂ। ਇਹ ਦੱਸਣ ਕਿਹੜਾ? ਆਦਮੀ ਦੀ ਆਪਣੀ ਮਰਜ਼ੀ ਖਤਮ ਹੈ। ਆਪਣੀ ਮਰਜ਼ੀ ਦੇ ਅਨੁਸਾਰ ਸਿੱਖ ਤਾਂ ਚੱਲ ਹੀ ਨਹੀਂ ਸਕਦਾ। ਤਾਂ ਕਿਹਾ ਪੱਲੇ ਤੈਂਡੇ ਲੱਗੀ। ਉਹ ਆਦਮੀ Guru ਵਾਲਾ ਹੈ, Guru ਦੀ ਹਾਜ਼ਰੀ 'ਚ ਉਹਨੂੰ ਪੱਲਾ ਫੜਾਇਆ ਵੀ ਤੂੰ ਮੇਰਾ ਸਿੱਖ ਹੈ, Gurbani ਅਨੁਸਾਰ ਤੈਂ ਚੱਲਣਾ। ਜਿਹੜਾ Gurbani ਅਨੁਸਾਰ ਹੈ ਚੱਲਦਾ, ਉਹ ਬੇਇਨਸਾਫੀ ਕਰ ਹੀ ਨਹੀਂ ਸਕਦਾ, ਉਹ ਗਲਤ ਸੋਚ ਹੀ ਨਹੀਂ ਸਕਦਾ। ਤੇ ਜਿਹੜਾ ਗਲਤ ਸੋਚ ਨਹੀਂ ਸਕਦਾ, ਉਹਦੇ ਤੇ ਸ਼ੰਕਾ ਮੂਰਖ ਕਰਦੇ ਹੁੰਦੇ ਨੇ। ਇਹ ਮਨਮੁਖਾਂ ਵਾਸਤੇ ਗੱਲਾਂ ਨੇ ਜਿਹੜੀਆਂ ਇਹਨਾਂ ਦੀਆਂ ਨੇ। Gurbani ਵੀ ਮਨਮੁਖਾਂ ਦੇ ਖਿਲਾਫ ਹੈ। Gurbani ਤਾਂ ਮਨਮੁਖਾਂ ਦੇ ਪਹਿਲਾਂ ਹੀ ਖਿਲਾਫ ਹੈ। Gurbani ਤਾਂ ਮਨਮੁਖ ਨੂੰ ਗੁਰਦੁਆਰੇ ਆਉਣ ਦੀ ਇਜਾਜ਼ਤ ਨਹੀਂ ਦਿੰਦੀ, ਮਨਮੁਖ ਦੇ ਵਿਚਾਲੇ ਨਹੀਂ ਆਉਂਦੀ ਮਨਮੁਖਾਂ ਦੇ। ਹੁਣ ਲਿਆ ਕੇ ਮਨਮੁਖ ਦੋਵੇਂ ਬਿਠਾਲ ਤੇ ਕੁੜੀ ਮੁੰਡਾ ਉਹਨਾਂ ਦੇ ਕਰਾਤੇ ਆਨੰਦ ਕਾਰਜ। ਮਨਮੁਖਾਂ ਦੇ ਵਿਚਾਲੇ ਤਾਂ Guru ਆਉਂਦਾ ਹੀ ਨਹੀਂ ਹੁੰਦਾ। Guru ਨੇ ਕੀ ਲੈਣਾ ਜਿਹੜੇ ਮਨਮੁਖਾਂ ਦੇ ਵਿਚਾਲੇ ਆ ਕੇ? Guru ਘਰ ਚ ਉਹ ਜਾਵੇ ਜਿਹੜਾ ਗੁਰਮੁਖ ਹੈ, ਉਹ ਵਾਅਦਾ ਕਰੇ, ਜਿਹੜਾ ਵਾਅਦਾ ਕਰੇ ਪੂਰਾ ਰਹੇ। ਅਸੀਂ ਤਾਂ ਰਿਵਾਜ ਬਣਾਇਆ ਹੋਇਆ, ਰਿਵਾਜ ਬਣਾ ਲਿਆ।
ਕੋਰਟ ਮੈਰਿਜ ਕਰੀ ਜਾਣ ਜਾ ਕੇ, ਗੁਰਦੁਆਰੇ ਜ਼ਰੂਰ ਫਾਹੇ ਜਾਣ ਇਹਨਾਂ ਨੇ, ਕੱਲ੍ਹ ਨੂੰ ਮੁੱਕਰ ਜਾਣਾ। ਆਹੋ, ਜਾਂ ਤਾਂ ਗੁਰੂ ਦੀ ਮੱਤ ਤੇ ਪੂਰੇ ਰਹਿਣ। ਵਿੱਚ ਅਗਲਾ ਕਹਿੰਦਾ ਵੀ ਸਿੱਖਾਂ ਹੈ, ਸਿੱਖ ਬਦਨਾਮ ਕਰਦੇ ਹੋ। ਜਾਂ ਤਾਂ ਇਨਸਾਫ ਕਰਨ, ਗੁਰੂ ਦੀ ਮੱਤ ਤੇ ਰਹਿਣ, ਜਾਂ ਫਿਰ ਕੋਰਟ ਮੈਰਿਜ ਕਰ ਲੈਣ। ਜੇ ਕਾਨੂੰਨ 'ਚ ਕੱਲ੍ਹ ਨੂੰ ਜਾ ਕੇ ਤੁਸੀਂ ਤਹਿਸੀਲਾਂ ਦੇ ਵਿੱਚ ਫੇਰ ਕੋਰਟਾਂ 'ਚ ਜਾਣਾ, ਪਹਿਲਾਂ ਹੀ ਕੋਰਟ ਮੈਰਿਜ ਕਰ ਲਓ, ਜ਼ਰੂਰੀ ਹੈ। ਤੁਸੀਂ ਗੁਰਦੁਆਰੇ ਜਾਣਾ, ਕੀ ਲੈਣਾ ਗੁਰਦੁਆਰੇ ਜਾ ਕੇ ਤੁਸੀਂ? Guru ਦੀ ਇੱਕ ਗੱਲ ਨਹੀਂ ਮੰਨਣੀ ਤੇ ਗੁਰਦੁਆਰੇ ਕੀ ਕਰਨ ਜਾਣਾ? ਇਹ ਹੈ ਸਿਰਫ ਰਿਵਾਜ ਸਮਾਜਿਕ, Guru ਦੀ ਮੱਤ ਵਾਲੀ ਕੋਈ ਗੱਲ ਨਹੀਂ। ਰਿਵਾਜ ਬਣ ਗਿਆ ਵੀ ਭਾਈ ਫੇਰੇ ਨਹੀਂ ਕਰਾਉਣੇ, ਹੁਣ ਅਸੀਂ ਸਿੱਖ ਹੋ ਗਏ, ਹੁਣ ਅਸੀਂ ਆਨੰਦ ਕਾਰਜ ਕਰਾਉਣੇ। ਆਨੰਦ ਕਾਰਜ ਕਿਸੇ ਕੁੜੀ ਮੁੰਡੇ ਦੀ ਗੱਲ ਹੀ ਨਹੀਂ, ਜ਼ਿਕਰ ਹੀ ਨਹੀਂ। ਚਾਰ ਲਾਵਾਂ ਨੇ, ਚਾਰ ਲਾਵਾਂ 'ਚ ਕੋਈ ਜ਼ਿਕਰ ਨਹੀਂ। ਉਹ ਤੇ ਆਤਮਾ ਪਰਾਤਮਾ ਦੀਆਂ ਲਾਵਾਂ ਨੇ, ਪਰਮਾਤਮਾ ਦੀਆਂ ਨਹੀਂ, ਪਰਾਤਮਾ ਆਤਮਾ ਦੀਆਂ ਲਾਵਾਂ ਨੇ। ਇਹ ਆਪ ਇੱਕ ਹੋ ਰਿਹਾ ਉਦੋਂ, ਜਿਹੜਾ ਇੱਕ ਹੋਏ ਤਾਂ ਉਗਵੇ ਨਾ। ਅਸਲ 'ਚ ਬੁੱਧੀ ਅਕਲ ਬਾਉਂਡ ਹੋ ਰਹੀ ਹੈ। ਘਰ ਕੇ ਦੇਵ ਪਿਤਰ ਕੀ ਛੋਡੀ, ਗੁਰ ਕੋ ਸ਼ਬਦ ਲਿਓ। ਜਿਹੜੀ ਛੋਡੀ ਹੋਈ ਸੀ ਨਾ, ਉਹ ਐਡਮਿਟ ਕਰ ਰਹੀ ਹੈ ਵੀ ਹੁਣ ਮੈਂ ਪੱਲੇ ਦੁਬਾਰੇ ਤੈੜੇ ਲੱਗੀ, ਹੁਣ ਮੈਂ ਸਾਰੇ ਸਾਕ ਕੁੜਾਵੇ ਡਿੱਠੇ, ਸਾਰਾ ਸੰਸਾਰ ਛੱਡਤਾ, ਸਾਰੇ ਸਭੇ ਸਾਕ ਕੁੜਾਵੇ ਡਿੱਠੇ ਸੰਸਾਰ ਦੇ। ਤੁਮ ਸੰਗ ਜੋੜ ਉਹ ਹੈ ਅਵਰ ਸੰਗ ਤੋੜੀ। ਆਏ ਨੇ ਲਾਵਾਂ, ਲਾਵਾਂ ਕੁੜੀ ਮੁੰਡੇ ਦੇ ਜ਼ਿਕਰ ਨਹੀਂ ਹੈ ਉੱਥੇ। ਉਹ ਗੱਲ ਕੀ ਹੈ, ਕਰਦੇ ਤੁਸੀਂ ਕੀ ਹੋ?